ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਿੰਨੀਆਂ ਵਾ ਝੋਟੀਆਂ?
ਦੋ ਜੇ ਪਿੰਡ।
ਠੀਕ ਆ ਜੀ।
ਹਾਂਜੀ।
ਆਹ ਗੱਭਣ?
ਹਾਂਜੀ, ਇਹ ਗੱਭਣ ਆ।
ਠੀਕ ਆ।
ਹਾਂਜੀ, ਇਹ ਗਰੰਟੀ ਨਾਲ ਆਪਾਂ ਇੱਥੋਂ ਪਿੰਡੋਂ ਹੀ ਲਈ ਆ।
ਅੱਛਾ, ਪਿੰਡੋਂ ਲਈ ਤੇ ਉਹ?
ਉਹ ਹੈ ਹਰਿਆਣੇ ਦੀ ਜੇ।
ਠੀਕ ਆ ਜੀ।
ਹਾਂਜੀ।
ਉਹ ਤਾਜੀ_ਸੂਈ ਆ?
ਇਹ ਮਹੀਨੇ ਕੁ ਦੀ ਮੰਨ ਕੇ ਚੱਲੋ।
ਠੀਕ।
ਹਾਂਜੀ।
ਆਪਣਾ ਨਾਂ ਦੱਸ ਦਿਓ ਵੀਰ।
ਮੇਰਾ ਨਾਂ ਜੇ ਜਗਰਾਜ ਸਿੰਘ।
ਅੱਛਾ ਜੀ।
ਪਿੰਡ ਰਤਨਗੜ੍ਹ।
ਠੀਕ ਆ।
ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ।
ਇਹ ਰਤਨਗੜ੍ਹ ਪਿੰਡ ਕਿੱਥੇ ਕਰਕੇ ਪੈਂਦਾ?
ਇਹ ਆਪਣਾ, ਆਪਾਂ ਬਿਆਸ ਰਈਏ ਵੱਲੋਂ ਆਈਏ ਤੇ ਖਿਲਚੀਆਂ ਆਉਂਦਾ।
ਠੀਕ ਆ।
ਖਿਲਚੀਆਂ ਤੋਂ ਖਡੂਰ ਸਾਹਿਬ ਰੋਡ ਤੇ ਆਪਣਾ ਪਹਿਲਾ ਪਿੰਡ ਆ ਰਤਨਗੜ੍ਹ।
ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ ਬੋਲਿਓ।
ਮੋਬਾਈਲ 95013 63070।
ਠੀਕ ਆ।
ਹਾਂਜੀ।
ਤੇ ਬੇਨਤੀ ਵੀਰਾਂ ਨੂੰ ਵੀ ਇਹ ਆ ਵੀ ਕੋਲ ਆ ਕੇ ਭਾਅ ਦੇ ਚੈੱਕ ਕਰਕੇ, ਤਸੱਲੀ ਕਰਕੇ।
ਹਾਂਜੀ, ਹਾਂਜੀ।
ਕੁਛ ਗੱਲਾਂ ਵੀਡੀਓ 'ਚ ਪੁੱਛਣ ਵਾਲੀਆਂ ਰਹਿੰਦੀਆਂ ਵਾ।
ਹਾਂਜੀ, ਹਾਂਜੀ।
ਤੇ ਵੀਰ ਨੂੰ ਫੋਨ ਤੇ ਪੁੱਛ ਸਕਦੇ ਆ।
ਹਾਂਜੀ।
ਥਣਾਂ ਥੁਣਾਂ ਦੀਆਂ ਸਾਰੀਆਂ ਓਕੇ ਆ?
ਓਕੇ, ਓਕੇ, ਆਪਣੀ ਗਰੰਟੀ ਹੋਊ ਭਾਜੀ।
ਅੱਛਾ, ਗਰੰਟੀ ਹੋਊਗੀ?
ਹਾਂਜੀ, ਹਾਂਜੀ।
ਠੀਕ, ਠੀਕ ਆ।
ਕੋਈ ਭਾਰ ਦੀ, ਥਣ ਦੀ ਵਾਧ ਘਾਟ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ।
ਹਾਂਜੀ, ਹਾਂਜੀ। ਬਾਕੀ ਗੱਭਣ ਦਾ ਤੁਹਾਨੂੰ ਪਤਾ ਭਾਜੀ, ਟਿੱਪ ਕੇ ਲਿਆਈ ਦੀਆਂ ਵਾ।
ਹਾਂ, ਹਾਂ, ਟਿੱਪ ਕੇ ਲਿਆਈ ਦੀਆਂ। ਤੇ ਅਗਲਾ ਵੀ ਬੇਨਤੀ ਇਹੋ ਹੀ ਆ ਵੀ ਜਿੰਨੇ ਆਉਣਾ ਨਾ, ਜਿੰਨੇ ਆਨਲਾਈਨ ਮੰਗਾਉਣੀ ਵੀ ਘਰ ਟਿੱਪ ਕੇ ਤੇ ਵੀਰ ਨੂੰ ਬਾਅਦ ਚ ਦੱਸ ਦੇਣਾ।
ਹਾਂਜੀ, ਹਾਂਜੀ।
ਇਹ ਵੀ ਗੱਲ ਹੈ ਨਾ।
ਕਾਲ ਤੇ ਵੀ ਤਪਾ ਸਕਦਾ।
ਹਾਂ, ਹਾਂ, ਵੀਡੀਓ ਕਾਲ ਤੇ ਤਪਾ ਸਕਦਾ ਵਾ।
ਹਾਂਜੀ, ਹਾਂਜੀ।
ਤੇ ਕਿਉਂ ਵੀ ਸੂਣ ਵਾਲਾ ਜਿਹੜਾ ਡੰਗਰ ਆ, ਉਹਦਾ ਥਣ ਟਿੱਪ ਕੇ ਤੇ ਦੂਸਰੇ ਦੀ ਚਵਾਈ ਕਰਕੇ।
ਦੂਸਰੇ ਦੀ ਚਵਾਈ ਕਰਕੇ।
ਤੇ ਇਹਦੇ ਬਾਰੇ ਦੱਸਿਓ ਹਾਂ।
ਇਹ ਹੈਗੀ ਜੇ ਭਾਜੀ ਦੂਜਾ ਸੂਆ ਵਾ।
ਦੂਜਾ ਸੂਆ।
ਹਾਂਜੀ।
ਤੇ ਚੰਗੀ ਵੱਡੀ ਆ ਝੋਟੀ, ਛੋਟੀ ਨਹੀਂ ਆ।
ਬਹੁਤ ਵੱਡੀ।
ਮਤਲਬ ਵੀ ਚੌੜੀ ਆ ਕਾਫੀ ਤੇ ਬੇਲ ਦੀ ਵੀ ਕਾਫੀ ਲੰਮੀ ਆ।
ਹਾਂਜੀ, ਤੇ ਗੱਭਣ ਜੇ ਤੇ 24 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੇ।
ਅੱਛਾ, ਗੱਭਣ ਆ।
ਹਾਂਜੀ, 24 ਦਸੰਬਰ ਨੂੰ।
24 ਦਸੰਬਰ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ, ਉੱਤੇ ਵੀ 5-7 ਦਿਨ ਲੈ ਜਾਣੇ।
ਬਾਕੀ ਉੱਤੇ ਵੀ ਖੜ ਸਕਦੀ ਆ ਤੇ ਕਈ ਵਾਰਾਂ ਬਰਾਬਰ ਵੀ ਸੂ ਸਕਦੀ ਆ।
ਬਰਾਬਰ ਵੀ ਸੂ ਸਕਦੀ ਆ।
ਕਈ ਵਾਰਾਂ ਦੂਰ ਚੱਲ ਜੇ ਤੇ ਪਹਿਲਾਂ ਵੀ ਸੂ ਸਕਦੀ ਆ। ਇਹ ਗੱਲਾਂ ਦੱਸਦੇ ਤਾਂ ਵਾ। ਹਾਂਜੀ।
ਪਿੰਡੋਂ ਲਈ ਆਪਾਂ।
ਆਹ ਤਾਂ ਪਿੰਡ ਦਾ ਬੰਦਾ ਤੇ ਨਹੀਂ ਮਾੜਾ ਡੰਗਰ ਦਿੰਦਾ ਹੁੰਦਾ ਪਿੰਡ ਦੇ।
ਮਾੜਾ, ਮੇਰੇ ਅੱਖੀਂ ਮੈਂ ਵੇਂਹਦਾ ਰਿਹਾ ਮੱਝ।
ਠੀਕ ਆ।
ਤੇ 12 ਲੀਟਰ ਨੇ ਪਹਿਲੇ ਸੂਏ ਚ ਆਇਆ ਦੁੱਧ।
ਅੱਛਾ, 12। ਐਤਕਾਂ ਦੂਜਾ ਸੂਆ, ਤੀਜਾ?
ਐਤਕੀ ਦੂਜਾ।
ਦੂਜਾ ਸੂਆ।
ਹਾਂਜੀ, ਕੋਈ ਸੇਵਾ ਕਰੇ ਭੈਣ ਭਰਾ, ਕਿਉਂਕਿ ਪਸ਼ੂ ਸੇਵਾ ਦਾ ਹੁੰਦਾ।
ਬਾਕੀ ਗੱਭਣ ਡੰਗਰ ਦਾ ਆਈਡੀਆ ਹੁੰਦਾ ਭੈਣ ਭਰਾਓ, ਇਹ ਆਪਣਾ ਆਈਡੀਆ ਲਾ ਲਿਆ ਕਰੋ।
ਹਾਂਜੀ।
ਵੀ ਇਹ ਨਹੀਂ ਆ ਵੀਰ ਨੇ 14 ਕਹਿਤਾ ਜਾਂ 12 ਕਹਿਤਾ ਤੇ ਤੁਸੀਂ ਉੱਤੇ ਪੱਕੇ ਹੋ ਜਾਣਾ ਵਾ, ਆਪਣਾ ਵੀ ਆਈਡੀਆ ਲਾ ਲਿਆ ਕਰੋ। ਪੈਸੇ ਤੁਸੀਂ ਖਰਚਣੇ ਆ ਤੇ ਝੋਟੀ ਚੰਗੀ ਬੇਲ ਦੀ ਲੰਮੀ ਆ।
ਬਾਕੀ
ਮੰਨ ਲਓ ਵੀਰ ਨੇ ਇਹ ਨਹੀਂ ਕਹਿਤਾ ਉਧਰੋਂ ਆਈ ਆ, ਮੰਨ ਲਓ ਉਹਨਾਂ ਵਾਲੀਆਂ ਝੋਟੀਆਂ ਦੇ ਬਰਾਬਰ ਹੀ ਆ ਇਹ।
ਹਾਂਜੀ, ਹਾਂਜੀ।
ਤੇ ਚੰਗੀ ਚੌੜੀ ਆ, ਬੇਲ ਬਾਲ ਪੂਰੀ ਲੰਮੀ ਆ।
ਥਣ ਦੀ ਕੁਆਲਿਟੀ ਬੜੀ ਜੇ।
ਥਣ ਥੁਣ ਸੋਹਣਾ ਲੱਗਾ ਵਾ ਤੇ ਝੋਟੀ ਮਤਲਬ ਬਾਹਰ ਆਊਗੀ ਅਜੇ ਜਦੋਂ ਥਣ ਲੇਵਾ।
ਹਾਂਜੀ।
ਦਿਨਾਂ ਤੇ ਗਈ ਨਾ ਆਪਣੇ ਪੂਰੇ।
ਹਾਂਜੀ, ਹਾਂਜੀ।
ਤੇ ਜੱਤ ਵਾਲੀ ਆ ਝੋਟੀ।
ਜੱਤ ਵਾਲੀ ਬਹੁਤ।
ਜੱਤ ਵਾਲੀ।
ਥਣ ਲੱਗਾ ਐ ਜਿੱਦਾਂ ਘੜ ਘੜ ਕੇ ਥਣ ਲਾਇਆ ਹੁੰਦਾ।
ਐ ਸੋਹਣੀ ਸਾਫ ਸੁਥਰੀ ਆ ਤੇ ਕੋਈ ਲਿੱਸਾਪਨ ਨਹੀਂ ਆ।
ਹਾਂਜੀ।
ਪੂਰੀ ਕਾਇਮ ਆ।
ਪੂਰੀ ਕਾਇਮ।
ਤੇ ਬਾਕੀ ਇਹ ਆ ਵੀਰ ਨੂੰ ਮਿਲ ਕੇ ਜਾਇਓ ਜਾਂ ਕੁਛ ਵੀ ਆ, ਇਹ ਮਾਝੇ ਵਾਲੇ ਭਾਊ ਆ।
ਹਾਂਜੀ, ਆਪਾਂ ਦੇਣਾ ਵਾ ਸੱਚ ਬੋਲ ਕੇ ਭਾਜੀ ਡੰਗਰ।
ਹਾਂਜੀ।
ਕੋਈ ਆਪਾਂ ਝੂਠ ਨਹੀਂ ਇਹਦੇ ਵਿੱਚ। ਚਲੋ ਆਪਾਂ ਨੂੰ ਮੇਰੇ ਅੱਖੀਂ ਨਿਕਲੀ ਪਿੰਡ ਦੀ ਮੱਝ, ਆਪਾਂ ਤਾਂ ਕਰਕੇ ਗਰੰਟੀ ਦੇਣ ਡਏ ਆ।
ਠੀਕ ਆ।
ਬਾਕੀ ਭੈਣ ਭਰਾ ਆਪਣਾ ਤਿੱਪ ਕੇ ਖੜੇ।
ਨਹੀਂ ਨਹੀਂ, ਤਿੱਪ ਕੇ ਖੜਨੀ ਚਾਹੀਦੀ ਆ।
ਹਾਂਜੀ ਹਾਂਜੀ।
ਕਿਤਿਓਂ ਵੀ ਆ ਡੰਗਰ ਲੈਣਾ, ਇਹ ਨਹੀਂ ਤੁਹਾਡੇ ਕੋਲ ਲੈਣਾ, ਕਿਤਿਓਂ ਵੀ ਲੈਣਾ, ਚੈੱਕ ਕਰਕੇ, ਤਸੱਲੀ ਕਰਕੇ।
ਹਾਂਜੀ, ਕਿਤੋਂ ਵੀ ਲੈਣਾ ਵਾ ਚੈੱਕ ਕਰਕੇ ਖੜੇ, ਕਿਉਂਕਿ ਇਹ ਸਾਹ ਵਾਲੀ ਚੀਜ਼ ਆ।
ਹਾਂ, ਸਾਰੀ ਚੀਜ਼ ਆ ਤੇ ਆਈਡੀਆ ਭੈਣ ਭਰਾਵਾਂ ਨੇ ਦਿੱਤਾ ਹੁੰਦਾ ਵਾ।
ਹਾਂਜੀ ਹਾਂਜੀ, ਆਈਡੀਆ ਦਿੱਤਾ ਹੁੰਦਾ ਵਾ, ਆਪਾਂ ਵੀ ਆਪਣੇ ਸਮਝ ਦੇ ਨਾਲ ਤੁਹਾਨੂੰ ਦੱਸਣ ਡਏ ਆ।
ਹਾਂ, ਆਈਡੀਆ ਵੀ ਇੰਨਾ ਚਵਾਉਣਾ ਵਾ। ਤੇ ਬਾਕੀ ਦੁੱਧ ਹੁੰਦਾ ਸੇਵਾ ਦਾ।
ਹਾਂਜੀ, ਦੁੱਧ ਸੇਵਾ ਦਾ।
ਹਾਂ
ਹੁਣ ਮੰਨ ਲਓ ਜੇ 10 ਲੀਟਰ ਦੁੱਧ ਦਿੰਦੀ ਤੇ 5 ਕਿਲੋ ਵੰਡ ਵੀ ਪਾਉਣਾ ਪੈਣਾ ਨਾ ਮਾਂ, ਤੇ ਆਪਾਂ ਵੰਡ ਜੇ ਨਾ ਪਾਵਾਂਗੇ ਤੇ ਦੁੱਧ ਕਿੱਥੋਂ ਦੇਣਾ ਵਾ?
ਹਾਂਜੀ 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 ਹਾਂਜੀ, ਇਹ ਗੱਲ ਸਹੀ ਆ।
ਹਾਂਜੀ ਹਾਂਜੀ।
ਤੇ ਕੀ ਕਰਨਾ ਲੈਣ ਦੇਣ ਵੀਰ?
ਲੈਣ ਦੇਣਾ ਝੋਟੀ ਤੇ ਬਹੁਤ ਵੱਡੀ ਆ, ਤੇ ਆਪਾਂ ਲੱਖੋਂ ਅੰਦਰ ਹੀ ਮੁੱਲ ਕਰ ਦੇਣਾ।
ਹਾਂਜੀ, ਲੱਖੋਂ ਅੰਦਰ, ਨਾਲੇ ਕੁਛ ਦਿਨ ਵੀ ਖੜਨੇ ਆ।
ਹਾਂਜੀ, ਕੁਛ ਦਿਨ ਵੀ ਖੜਨੇ ਆ। ਤੇ ਭੈਣ ਭਰਾ ਨੇ ਜੇ ਸਵਾ ਗਿਆ ਫਿਰ ਸਵਾ ਕੇ ਦੇ ਦਾਂਗੇ, ਬਿਆਨਾ ਪਾ ਦੇ ਕੋਈ 10,000।
ਠੀਕ ਆ।
ਹਾਂਜੀ, ਤੇ ਉਹਦੀ ਪਰ ਸਾਂਭ ਦੇ ਪੈਸੇ ਵੱਖਰੇ ਲੱਗਣੇ ਜੇ ਫਿਰ।
ਅੱਛਾ, ਉਹਦੇ ਵੱਖਰੇ ਲੱਗਣੇ ਆ।
ਹਾਂ, ਹੁਣ ਗੱਭਣ ਦਾ ਮੁੱਲ ਤੁਹਾਨੂੰ ਦੱਸ ਦਿੰਨੇ ਆ।
ਉਹਦਾ ਲੱਖ ਕਰ ਦਈਏ ਫਿਰ।
ਹਾਂਜੀ, ਜੇ ਤੇ ਕਿਸੇ ਨੇ ਵੀਰ ਭਰਾ ਨੇ ਸਵਾ ਕੇ ਖੜਨੀ ਹੋਵੇ ਤੇ ਲੱਖ ਰੁਪਈਆ, ਤੇ ਉਦਾਂ 95,000।
ਹਾਂ, ਠੀਕ ਆ। 95,000,
ਹਾਂ, 95,000 ਚੋਂ 3,000 ਛੋਟ ਕਰ ਦਾਂਗੇ, 92,000 ਦੀ ਦੇਣ ਲੈਣ ਵਾਲਾ ਦੇ
92,000 ਦੀ, 90 ਦੀ ਹੋਊਗੀ। ਹਾਂ ਨਾ ਹੀ 90 ਦੀ ਕਰਦੇ ਵੀਰ।
ਕਰ ਦਾਂਗੇ ਭਾਜੀ, ਇਹ ਚੋਂ ਛੋਟ ਹੀ ਹੋਣੀ ਜੇ।
ਹਾਂ ਨਾ ਹੀ, ਬਾਕੀ ਇਹ ਆ ਛੋੜ ਕਰਾ ਲਿਓ ਪ੍ਰੇਮ ਪਿਆਰ ਨਾਲ ਹੀ ਆ।
ਹਾਂਜੀ, ਪ੍ਰੇਮ ਪਿਆਰ ਨਾਲ।
ਉਹ ਵੀਰ ਨੂੰ ਫੋਨ ਲਾ ਕੇ ਕਰ ਲਿਓ। ਹਾਂ ਨਾ 90,000 ਦੀ ਆ ਤੇ ਵੱਡੀ ਆ ਝੋਟੀ।
ਹਾਂਜੀ, ਵੱਡੀ ਆ ਝੋਟੀ ਆ, ਮੇਰੇ ਕੱਦ ਤੋਂ ਅੰਦਾਜ਼ਾ ਹਿਸਾਬ।
ਇਹ ਭਾਵੇਂ ਦੁੱਧ ਤੁਸੀਂ 10 ਲੀਟਰ ਮੰਨ ਕੇ ਲੈ ਜਾਓ, ਮੁੱਲ ਉਹ ਕਰਤਾ ਵਾ। ਇਹ ਝੋਟੀ ਵੱਡੀ ਦੇ ਪੈਸੇ ਮੰਗੇ ਆ।
ਹਾਂਜੀ ਹਾਂਜੀ, ਭਾਰਤ ਝੋਟੀ ਕੱਢੂਗੀ ਭਾਜੀ 12-13 ਲੀਟਰ ਤੋਂ ਦੁੱਧ ਵੱਧ ਕੱਢੂਗੀ।
ਨਾ ਨਾ ਕੱਢੂਗੀ, ਥਣ ਥੁਣ ਸੋਹਣਾ ਲੱਗਾ ਤੇ ਵੀਰ ਨੇ।
ਹਾਂਜੀ, ਥਾਂ।
ਬਾਕੀ ਜਿਹੜਾ ਮੰਨ ਲਓ ਵੀ ਅੱਜ ਤਰੀਕ ਹੈਗੀ ਆ 9, ਤੇ ਜਿਹੜੇ ਹਿਸਾਬ ਨਾਲ ਵੀਰ ਨੇ ਮੰਨ ਲਓ ਟਾਈਮ ਦੱਸਿਆ ਵਾ, ਝੋਟੀ ਪੂਰੀ ਮੰਨ ਲਓ ਵੀ ਜਾਊ ਸਿਰੇ ਤੇ।
ਹਾਂਜੀ ਹਾਂਜੀ, ਤੇ ਸੀਮਨ ਵੀ ਇਹਨੂੰ ਬਹੁਤ ਕੁਆਲਿਟੀ ਦਾ ਲੱਗਾ ਜੇ। ਸੀਮਨ ਵੀ ਇਹਨੂੰ ਸ਼ੇਰਸ਼ਾਹ ਮਾਲੀ ਦਾ ਲੱਗਾ ਜੇ ਸੀਮਨ।
ਠੀਕ ਆ, ਸਹੀ ਆ, ਠੀਕ ਆ ਜੀ।
ਮੇਰੇ ਕੋਲ ਸਟਿੱਕ ਵੀ ਉਹਨਾਂ ਨੇ ਦਿੱਤੀ ਆ, ਕਿਉਂਕਿ ਪਿੰਡੋਂ ਲਈ ਆ।
ਅੱਛਾ, ਸਟਿੱਕ ਵੀ ਦਿੱਤੀ ਆ।
ਹਾਂਜੀ ਹਾਂਜੀ, ਜਿਹੜਾ ਸੰਸਲੀਵਾਲ ਡੇਅਰੀ ਫਾਰਮ ਆ ਨਾ, ਉਹਦਾ ਮਾਲੀ ਆ ਸ਼ੇਰਸ਼ਾਹ, ਉਹਦਾ ਮੇਰੇ ਕੋਲ ਸੀਮਨ ਵੀ ਉਹਨਾਂ ਨੇ ਦਿੱਤਾ ਨਾਲ ਹੀ।
ਹਾਂਜੀ, ਠੀਕ ਆ ਜੀ। ਲਓ ਵੀਰ ਨੇ ਨਾਲ ਸੀਮਨ ਦੇ ਵੀ ਲੈ ਜਿਓ ਉਹਦੇ ਕੋਲ, ਮੰਨ ਲਓ ਵਰਕਾ ਨਾ ਜਿਹੜਾ, ਉਹ ਵੀ ਵੀਰ ਨੇ ਸਾਂਭ ਕੇ ਰੱਖਿਆ।
ਹਾਂਜੀ ਹਾਂਜੀ ਹਾਂਜੀ, ਮੇਰੇ ਕੋਲ ਸੀਮਨ ਵੀ ਪਏ ਆ, ਮੈਂ ਦੇ ਦੂੰਗਾ।
ਤੇ ਇਹਦੇ ਬਾਰੇ ਦੱਸੋ ਵੀਰ।
ਇਹ ਭਾਜੀ ਇਹ ਵੀ ਦੂਜਾ ਸੂਆ ਜੇ।
ਇਹ ਦੂਜਾ ਸੂਆ।
ਹਾਂਜੀ, ਇਹ ਪਰਸੋਂ ਹੀ ਆਈ ਆਪਣੇ ਕੋਲ।
ਅੱਛਾ, ਪਰਸੋਂ ਹੀ ਆਈ ਆ। ਤੇ ਦੁੱਧ ਇਸ ਟਾਈਮ?
ਦੁੱਧ ਤੇ ਹੀ ਇਹਦੇ ਥੱਲੇ ਭਾਜੀ 12 ਲੀਟਰ।
ਅੱਛਾ, 12 ਲੀਟਰ।
ਤੇ ਆਪਾਂ ਸੱਚ ਹੀ ਬੋਲਣਾ ਵੀ ਇਹਨੂੰ ਆਪਾਂ ਨਾ ਕੱਲ ਹੀਟ ਚ ਆ ਗਈ ਸੀ, ਤੇ ਆਪਾਂ ਸੀਮਨ ਲਵਾਤਾ ਵਾ, ਤੇ ਹੀਟ ਦੇ ਆਉਣ ਦਾ ਕਰਕੇ ਨਾ ਦੁੱਧ ਦੇ ਥੱਲੇ 2 ਲੀਟਰ ਘਟਾ ਗਈ ਆ।
ਅੱਛਾ ਜੀ, ਠੀਕ ਆ। 10 ਰਹਿ ਗਿਆ ਹੁਣ।
ਹਾਂਜੀ, 10 ਰਹਿ ਗਿਆ ਵਾ।
10 ਲੀਟਰ ਦੁੱਧ ਆ ਤੇ ਥਣ ਥੁਣ ਸੋਹਣਾ ਲੱਗਾ ਵਾ।
ਹਾਂਜੀ, ਕਰ ਫੇਰ 12 ਆਊਗੀ।
ਅੱਛਾ, ਕਰ ਫੇਰ 12 ਜਾਊਗੀ। ਤੇ ਨਾ ਨਾ ਫਰਕ ਪੈਂਦਾ, ਥੋੜਾ ਬੜਾ ਫਰਕ ਪੈਂਦਾ ਵਾ।
ਤੁਹਾਨੂੰ ਪਤਾ ਹੀਟ ਦੇ ਵਿੱਚ ਥੋੜਾ ਡੰਗਰ ਕਰਦਾ ਵਾ। ਹਾਂਜੀ,
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਮੇਰੇ ਅੰਦਾਜ਼ੇ ਨਾਲ ਭਾਜੀ ਹੈਗੀ ਜੇ 25 ਕੁ ਦਿਨ ਦੀ, ਕਿਉਂਕਿ ਉਧਰ ਲੈਣੀ ਤੇ।
ਅੱਛਾ, 25 ਦਿਨ ਦੀ। 25 ਲਾ ਲੈ, ਕੋਈ ਲਾ ਲੈ ਮਹੀਨਾ।
ਹਾਂਜੀ, ਕੋਈ ਲਾ ਲੈ ਮਹੀਨਾ।
ਆ ਇਹਦਾ ਕੱਟਾ ਵਾ।
ਹਾਂਜੀ
ਆ ਭੈਣ ਭਰਾ ਬਹੁਤ ਆ ਸਮਝਦਾਰ ਆ।
ਹਾਂਜੀ,
ਮਹੀਨਾ ਲਾ ਲੇ ਕੋਈ, ਲਾ ਲੇ 25 ਦਿਨ, ਤੇ ਮੁੱਲ ਹੀ ਵੀਰ ਨੇ ਉਹ ਕਰ ਦੇਣਾ ਵਾ।
ਮੁੱਲ ਕਰ ਦੇਣਾ ਆਪਾਂ ਦੇਣ ਲੈਣ ਵਾਲਾ ਹੀ।
ਦੇਣ ਲੈਣ।
ਲੱਖੋਂ ਅੰਦਰ ਹੀ।
ਸੂਆ ਦੂਜਾ ਵਾ?
ਹਾਂਜੀ, ਸੂਆ ਦੂਜਾ।
ਠੀਕ ਆ।
ਕੋਈ ਆਪਣੀ ਸਮਝ ਕਰ ਲੇ ਭਾਜੀ।
ਆ ਸਮਝ ਕਰ ਲੇ।
ਹਾਂਜੀ, ਹਾਂਜੀ।
ਬਾਕੀ ਇਹ ਆ ਵੀ ਬੇਨਤੀ ਸਾਰੇ ਭੈਣ ਭਰਾਵਾਂ ਨੂੰ ਇਹੋ ਹੀ ਹੁੰਦੀ ਆ, ਹਾਂਜੀ, ਵੀ ਆਪਣੀ ਚੈੱਕ ਕਰਕੇ, ਤਸੱਲੀ ਕਰਕੇ, ਦੋ ਟਾਈਮ ਚਵਾਈ ਕਰਕੇ, ਜੇ ਤੁਹਾਡੇ ਪਾਸ ਆਉਂਦੀ ਤੇ ਖੜੋ।
ਹਾਂਜੀ।
ਕਿਉਂ ਪੈਸੇ ਤਾਂ ਹੀ ਦੇਣੇ, ਬਾਅਦ ਚ ਉਲਾਮਾ ਦੇਣ ਦੀ ਕੀ ਲੋੜ ਆ?
ਬਾਅਦ ਚ ਉਲਾਮਾ ਦੇਣ ਦੀ ਕੋਈ ਲੋੜ ਨਹੀਂ। ਜੇ ਸਾਡੀ ਗਰੰਟੀ ਤੇ ਖੜਨੀ ਆ, ਹਾਂ, ਤੇ 9 ਲੀਟਰਾਂ ਦੀ ਤਾਂ ਗਰੰਟੀ ਨਾਲ ਲੈ ਜੇ ਕੋਈ।
ਅੱਛਾ, 9 ਲੀਟਰ ਦੇ
ਠੰਡਾ ਦੁੱਧ 9 ਲੀਟਰਾਂ ਦੀ ਗਰੰਟੀ ਨਾਲ ਲੈ ਜੇ ਕੋਈ।
ਠੀਕ।
ਆਨਲਾਈਨ ਕਿਸੇ ਨੇ ਮੰਗਾਉਣੀ ਆ, ਉਹ ਸਾਡੀ ਪਿੱਛੇ ਦੀ, ਭਾਰ ਦੀ, ਥਣ ਵਾਰ ਘਾਟ ਦੀ ਮੇਰੀ ਗਰੰਟੀ ਹੋਊਗੀ।
ਠੀਕ। ਤੇ ਵੀਰ ਨੂੰ ਵੇਚਣ ਵਾਲਾ ਫੋਨ ਕਰ ਲੇ ਕੋਈ ਭਾਵੇਂ।
ਹਾਂਜੀ, ਕੋਈ ਵੇਚਣ ਵਾਲਾ ਭਾਵੇਂ ਫੋਨ ਕਰ ਲੇ। ਜਿੱਡੀ ਵੱਡੀ ਆ ਨਾ, ਹਾਂ, ਇਹ 1.25 ਲੱਖ ਦੀ ਝੋਟੀ ਆ।
ਠੀਕ ਆ।
ਤੇ ਥੋੜਾ ਸੂਆ ਕੋਈ 20-25 ਦਿਨ, ਮੇਰਾ ਤੇ 20-25 ਦਿਨ ਦਾ ਅੰਦਾਜ਼ਾ ਵਾ। ਕੋਈ ਆਪਣਾ ਭੈਣ ਭਰਾ
ਚਲੋ ਮੈਂ ਨੇੜੇ ਆ, ਮੈਂ ਮਹੀਨਾ ਕਹਿਣਾ ਵਾ, ਕੋਈ ਆਈਡੀਆ ਹੁੰਦਾ ਭੈਣ ਭਰਾਵਾਂ ਨੇ ਵੀ ਆਪਣਾ ਆਈਡੀਆ ਲਾ ਲੈਣਾ।
ਆਪਾਂ ਸੀਮਨ ਵੀ ਲਵਾਤਾ ਅਗਲੇ ਦੇ ਕਰਮ।
ਠੀਕ ਆ।
ਸੀਮਨ ਵੀ ਮੇਰੇ ਕੋਲ ਪਿਆ, ਆਪਾਂ ਦੇ ਦਾਂਗੇ।
ਅੱਛਾ, ਦੇ ਦੇਣਾ।
ਹਾਂਜੀ, ਸਟਿੱਕ ਆਪਣੇ ਕੋਲ ਪਈ ਆ।
ਠੀਕ।
ਹਾਂਜੀ।
ਤੇ ਦੱਸੋ ਫੇਰ ਕੀ ਕਰਨਾ ਲੈਣ ਦੇਣਾ?
ਮੁੱਲ ਭਾਜੀ 90,000 ਕਰ ਲਈਏ।
ਭਾਈ, ਇਸ ਹਿਸਾਬ ਨਾਲ ਕਰੋ ਵੀ ਜਿਹੜੀ ਜਾਵੇ ਪਹਿਲੇ ਫੋਨ ਤੇ, ਵੀਰ ਸਾਈ ਪਾਵੇ ਸਿੱਧੀ।
5000 ਛੋੜ, 85,000 ਦੀ ਦੇਣੀ ਨਹੀਂ ਕਿਸੇ ਨੇ।
ਨਹੀਂ ਦੇਣੀ, ਇਹ ਤੇ ਗੱਲ ਹੈ, ਵੱਡੀ ਆ ਝੋਟੀ।
ਵੱਡੀ ਆ ਝੋਟੀ। ਲੱਖੋਂ ਬਾਹਰ ਦੀ ਆ। ਕੋਈ ਮੈਨੂੰ ਜੇ ਗੱਭਣ ਨਿਕਲ ਆਈ ਤੇ 3-4 ਮਹੀਨੇ ਚੋ ਕੇ ਫੇਰ ਕੋਈ 60,000 ਦੀ ਦੇ ਦੇ।
ਫੇਰ ਹਾਂ, 60,000 ਦੀ ਲੈ, ਵੀਰ ਨੇ ਹੋਰ ਆਫਰ ਕਰਤੀ ਆ।
ਹੋਰ ਆਫਰ ਕਰ ਲਿਖ ਹਾਂਜੀ, ਤੇ ਮੱਝ ਹੋਵੇ ਰਾਜੀ ਏਦਾਂ ਹੀ।
ਤੇ ਥਣ ਥੁਣ ਸੋਹਣਾ ਲੱਗਾ ਵਾ। ਰਾਜੀ ਹੋਵੇ, ਲਿੱਸਾ ਪਾਣਾ ਹੋਵੇ।
ਲਿੱਸਾ ਪਾਣਾ ਹੋਵੇ, 60,000 ਦੀ ਕੋਈ ਫੇਰ ਗੱਭਣ ਕਰਕੇ ਦੇ ਜੇ।
60,000 ਦੀ ਫੇਰ ਤੇ 85 ਚ ਹੋਇਆ ਮਾਣ ਤਾਣ?
ਛੋਟ ਹੀ ਹੋਣੀ ਜੇ।
ਛੋਟ ਹੀ ਹੋਣੀ ਆ।
ਹਾਂਜੀ, ਛੋਟ ਹੀ ਹੋਣੀ। ਤੁਹਾਡੇ ਸਾਹਮਣੇ ਮੁੱਲ ਤੁਹਾਨੂੰ ਆਪ ਹੀ ਦੇਖਣ ਡਿਆ, ਤੁਸੀਂ ਵੀ ਵੀਡੀਓ ਬਣਾਉਂਦੇ ਰਹਿੰਦੇ ਜੇ।
ਹਾਂਜੀ, ਹਾਂਜੀ, ਹਾਂਜੀ।
ਤੁਹਾਡੇ ਸਾਹਮਣੇ ਹੀ ਆ ਜੋ ਵੀ ਹੈਗਾ।
ਚਲੋ ਵੀਰ ਨੂੰ ਲਾ ਲਿਓ ਫੋਨ।
ਛੋਟ ਖੁੱਲ੍ਹੀ ਕਰਾਂਗੇ।
ਤੇ ਵੀਰ ਨੇ ਅਜੇ ਕੰਮ ਨਵਾਂ ਹੀ ਸ਼ੁਰੂ ਕਰਨਾ ਥੋੜਾ ਜਿਹਾ, ਤੇ ਵੀਰ ਦਾ ਹੌਸਲਾ ਵਧਾਇਓ।
ਹਾਂਜੀ, ਹਾਂਜੀ।
ਕਿਉਂ ਹੌਸਲਾ ਵਧਾਓਗੇ ਤੇ ਫੇਰ ਆਊਗਾ ਕੈਮਰੇ ਸਾਹਮਣੇ।
ਹਾਂਜੀ ਭਾਜੀ, ਇਹ ਆ ਵੀ ਆਪਾਂ ਜੇ ਸੱਚਾਈ ਨਾਲ ਡੰਗਰ ਦਵਾਂਗੇ, ਭੈਣ ਭਰਾ ਫੇਰ ਆਪਣੇ ਕੋਲ ਲੈ ਕੇ
ਭਾਈ, ਜੇ ਤੇ ਲੰਮਾ ਚੱਲਣਾ ਵਾ, ਹਾਂਜੀ, ਤੇ ਸੱਚ ਨਾਲ ਚੱਲਣਾ ਪੈਣਾ। ਤੇ ਜੇ ਥੋੜਾ ਟਾਈਮ ਚੱਲਣਾ ਤੇ ਫੇਰ ਤੇ
ਹੁਣ ਮੰਨ ਲਓ ਜਿੱਡੀ ਹੈਗੀ ਆ, ਮੈਂ 14 ਲੀਟਰ ਵੀ ਕਹਿ ਸਕਦਾ ਸੀ ਦੁੱਧ।
ਕਹਿ ਸਕਦੇ ਹਾਂ, ਕਹਿ ਸਕਦੇ ਹਾਂ।
ਹਾਂਜੀ, ਜਿੱਡੀ ਮੱਝ ਵਾ।
ਹਾਂਜੀ, ਹਾਂਜੀ।
ਤੇ ਆਪਾਂ ਉਹ ਕੰਮ ਨਹੀਂ ਕਰਨਾ, ਸੱਚਾਈ ਨਾਲ ਦੇਣਾ ਦੁੱਧ 10 ਤੋਂ 12 ਲੀਟਰ।
ਤੇ ਭਾਜੀ, ਮੁੱਲ ਹੀ ਨਾਲੇ ਤੁਸੀਂ ਉਸ ਹਿਸਾਬ ਨਾਲ ਕਰਤਾ ਵਾ।
ਹਾਂਜੀ, ਹਾਂਜੀ।
9-10 ਲੀਟਰਾਂ ਵਾਲਾ ਹੀ ਕਰਤਾ ਵਾ।
ਹਾਂਜੀ ਭਾਜੀ, ਦੁੱਧ ਜਿਹੜਾ ਵਾ ਨਾ ਸੇਵਾ ਦਾ ਵੀ ਹੁੰਦਾ ਵਾ।
ਸੇਵਾ ਦਾ ਵੀ ਬਸ।
ਹਾਂਜੀ, ਹਾਂਜੀ। ਤੇ ਬਸ ਇਹੀ ਆਪਣੇ ਕੋਲ ਪਸ਼ੂ ਆ।
ਬਸ ਠੀਕ ਆ।
ਹਾਂਜੀ, ਹਰ ਹਫ਼ਤੇ ਆਪਣੇ ਕੋਲ ਮੱਝਾਂ ਆਉਂਦੀਆਂ ਰਹਿੰਦੀਆਂ।
ਆਉਂਦੇ ਜਾਂਦੇ ਰਹਿੰਦੇ ਆ ਵੀਰ ਕੋਲ ਪਸ਼ੂ, ਤੇ ਤਸੱਲੀ ਤੁਸੀਂ ਆਪ ਕਰ ਲਿਓ ਚੈੱਕ ਕਰਕੇ। ਇਹੋ ਬੇਨਤੀ ਹੁੰਦੀ ਆ, ਕਿਸੇ ਵੀ ਚੈਨਲ ਤੋਂ ਖਰੀਦਣਾ ਵਾ।
ਕਿਸੇ ਵੀ ਚੈਨਲ ਤੋਂ ਖਰੀਦਣੀ, ਕਿਸੇ ਵੀ ਮੇਰੇ ਵੀਰ ਭਰਾ
ਕਿਸੇ ਵੀ ਆ ਵੀ ਬਾਅਦ ਚ ਉਲਾਮਾ ਦੇਣ ਨੂੰ ਤੇ ਪਹਿਲਾਂ ਹੀ ਆਪਣੀ ਤਸੱਲੀ ਕਰ ਲਿਆ ਕਰੋ। ਤੁਸੀਂ ਆ ਪੈਸੇ ਦੇਣੇ, ਇਹ ਤੁਹਾਡਾ ਫਰਜ਼ ਬਣਦਾ ਵਾ।
ਬਾਕੀ ਆਪਣੇ ਕੋਲ ਮਹਾਰਾਜ ਦੀ ਕਿਰਪਾ ਨਾਲ ਭਾਜੀ ਕੋਈ ਮਾਲ ਹਜੇ ਤੱਕ ਗਲਤ ਨਹੀਂ ਨਿਕਲਿਆ। ਆਪਣੇ ਕੋਲ ਕਾਫੀ ਮੱਝਾਂ ਗੁਰਦਾਸਪੁਰ ਏਰੀਏ 'ਚ ਵੀ ਗਈਆਂ ਵਾ।
ਠੀਕ ਹੈ, ਠੀਕ ਆ।
ਤਰਨਤਾਰਨ ਏਰੀਏ 'ਚ ਵੀ ਗਈਆਂ ਵਾ ਤੇ ਸੋਭਾ ਹੀ ਆਈ ਹੈ ਗਾੜੀ।
ਚਲੋ ਵਧੀਆ, ਸ਼ੋਭਾ ਹੀ ਆਵੇ ਗਾਂਹ ਤੋਂ ਵੀ।
ਹਾਂਜੀ, ਹਾਂਜੀ।
ਤੇ ਚਲੋ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਵੀਡੀਓ ਸ਼ੇਅਰ ਕਰ ਦਿਓ।